ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਸੇਵਾਵਾਂ ਚੱਲ ਰਹੀਆਂ ਫਾਜ਼ਿਲਕਾ ਪਹੁੰਚ ਚੁੱਕੇ ਹਾਂ ਜੀ ਸਵੇਰ ਦੇ ਹੀ ਅੱਜ ਤਕਰੀਬਨ। ਪਹਿਲਾਂ ਉੱਧਰ ਸੀ, ਹੁਣ ਤਾਂ ਲਾਈਵ ਨਹੀਂ ਚੱਲਿਆ। ਹੁਣ ਇੱਕ ਪਾਸੇ ਹੋਰ ਪੱਟ ਕੇ ਜਿੱਥੇ ਸੇਵਾਵਾਂ ਚੱਲ ਰਹੀਆਂ, ਇੱਥੇ ਕੋਈ ਕਿਸ਼ਤੀ ਨਹੀਂ ਹੈਗੀ, ਸਿਰਫ ਇੱਥੇ ਚੱਪੂਆਂ ਵਾਲੀਆਂ ਕਿਸ਼ਤੀਆਂ ਚੱਲ ਰਹੀਆਂ ਤੇ ਏਰੀਆ ਤਕਰੀਬਨ ਇੱਥੇ ਸਾਰਾ ਹੀ ਡੁੱਬਿਆ ਹੋਇਆ, ਸਾਰਾ ਡੁੱਬਿਆ ਹੋਇਆ ਏਰੀਆ। ਚੱਪੂ ਵਾਲੀਆਂ ਕਿਸ਼ਤੀਆਂ ਚੱਲ ਰਹੀਆਂ। ਹਾਲਾਤ ਕੋਈ ਸਹੀ ਨਹੀਂ ਹੈਗੇ ਤੇ ਸੇਵਾਵਾਂ ਚੱਲ ਰਹੀਆਂ। Baba Deep Singh Sewa Dal ਸੁਸਾਇਟੀ ਵੱਲੋਂ ਜਿੱਥੇ ਨਿਰੰਤਰ ਸੇਵਾਵਾਂ ਜਾਰੀ ਹੈ। ਫਾਜ਼ਿਲਕਾ ਦੇ ਵਿੱਚ ਪਹੁੰਚ ਚੁੱਕੇ ਹਾਂ। ਔਰ
ਭਾਈ ਰੱਸਾ ਪਾਇਆ, ਰੱਸੇ ਪਾਉਣ ਦੀ ਲੋੜ ਨਹੀਂ।
ਭਾਜੀ, ਕਿਹੜੇ ਕਿਹੜੇ ਪਿੰਡ ਆ ਇੱਥੇ? ਕਿਹੜੇ ਕਿਹੜੇ ਪਿੰਡ ਆ?
ਕਿਹੜਾ ਕਿਹੜਾ ਪਿੰਡ ਦੱਸੀ ਜਰਾ।
ਕਈ ਪਿੰਡ
ਤੇਲ ਭੈਣੀ ਇੱਕ ਤਾਂ ਬਾਬਾ ਭੈਣੀ, ਰੇਤਲ ਭੈਣੀ, ਚੰਗੜ ਭੈਣੀ, ਬਾਕੀ ਪਿੰਡ ਤੇ
ਫੋਨ ਲਾ ਦੇ ਭਾਈ।
ਸਾਰੇ ਡੁੱਬੇ ਆ ਪਿੰਡ।
13 ਪਿੰਡ ਹੈ ਮਨਜੋਤ, 13 ਪਿੰਡ।
ਅੱਛਾ, ਰਤਨ ਭਾਈ।
13 ਪਿੰਡ ਹੈ ਗੱਡੀ ਨੰਬਰ, ਇੱਕ ਗੱਡੀ ਨੰਬਰ 1 ਪਿੰਡ ਆ, ਉਹ ਜਮਾ ਬਿਲਕੁਲ ਲਾਈਨ ਦੇ ਉੱਪਰ ਆ, ਠੀਕ ਹੈ।
ਹਾਂ,
13 ਪਿੰਡ ਆ, ਬਿਲਕੁਲ ਰਾਬਤਾ ਉਹਨਾਂ ਦਾ ਕੱਲ੍ਹ ਉੱਪਰ।
ਅੱਛਾ,
ਹਾਂ, ਤੇ ਫਿਰ ਜਿਹੜੀਆਂ ਪ੍ਰਾਈਵੇਟ ਬੋਟਸ ਆ, ਤੁਹਾਡੇ ਆਉਣ ਤੋਂ ਪਹਿਲਾਂ ਇੱਥੇ 2 ਜਾਂ 3 ਪ੍ਰਾਈਵੇਟ ਬੋਟ ਚੱਲਦੀਆਂ, 2-3 ਚੱਪੂ ਵਾਲੀਆਂ ਚੱਲਦੀਆਂ, 6 ਤੋਂ 7 ਐਨਡੀਆਰਐਫ ਦੀਆਂ ਚੱਲਦੀਆਂ।
ਬਾ ਇੰਨੇ ਪਿੰਡਾਂ 'ਚ ਕਵਰ ਨਹੀਂ ਹੋ ਰਿਹਾ,
ਹਾਂ, ਕੱਲਾ ਰਾਸ਼ਨ ਹੀ ਡੇਲੀ ਦਾ ਕਵਰ ਹੋ ਰਿਹਾ ਹੈਗਾ, ਜਿਵੇਂ ਫੀਡ ਵਗੈਰਾ ਹੈਗਾ ਉਹ ਨਹੀਂ ਕਵਰ ਹੋ ਰਿਹਾ। ਇਹ ਗੱਲ
ਉਹ ਨਹੀਂ ਕਵਰ ਹੋ ਰਿਹਾ। ਇਹ ਭਾਜੀ ਜਿੱਦਾਂ ਫੌਜ ਕਿੱਦਾਂ ਉਹ ਨਹੀਂ ਦਿੱਤੀ ਪਰਮਿਸ਼ਨ, ਕਿੰਨੇ ਤੋਂ ਕਿੰਨੇ ਦਿੱਤੀ ਆ?
ਨਹੀਂ, ਉਹ ਆਏ ਆ ਨਾ ਰਾਤ ਨੂੰ 7:30 ਵਜੇ ਲਾਈਟ ਛੱਡੀ।
ਲਾਈਟ ਛੱਡੀ ਜੋ ਤੋਂ ਪਹਿਲਾਂ ਉਹ ਤਕਰੀਬਨ ਸਾਰੇ ਪੰਜਾਬ 'ਚ ਹੀ ਛੱਡਦੇ ਆ ਭਾਜੀ, ਜਿੱਥੇ ਜਿੱਥੇ ਸੇਵਾਵਾਂ ਚੱਲਦੀਆਂ ਸਾਰੇ ਲਾਈਟਾਂ ਛੱਡਦੇ, ਦਿਨੇ ਕੱਟ ਲੱਗੇ।
ਇਹ ਹਾਂ, ਰਾਤ ਨੂੰ ਦਿਨੇ ਦਿਨੇ ਹੀ ਕੱਟ ਲੱਗਿਆ ਵਾ।
ਠੀਕ ਹੈ ਜੀ। ਆ ਦੋ ਫੜਾਈ ਬਾਈ ਜੀ, ਇਹਨਾਂ ਫੜਾਓ। ਨਹੀਂ ਕੋਈ ਨਹੀਂ, ਨਹੀਂ ਬਸ ਨਹੀਂ ਨਹੀਂ, ਮੈਂ ਬਸ ਗਈ ਗਈ, ਹੁਣ ਤਾਂ ਗਈ ਗਈ, ਬਸ ਰਹਿ ਗਿਆ ਕੋਈ ਵੀ ਨਹੀਂ। ਇੱਕ ਬੋਰਡ ਹੋਰ ਕੱਸ ਲਓ, ਠੀਕ ਆ?
ਦੱਸਣੀ ਆ ਉਹਦੀ ਟੈਂਕੀ, ਉਹਦੀ ਸਮਾਨ ਇੱਕ ਦਾ ਹੈਗਾ ਪੂਰੀ ਦਾ ਵਾ, ਟੈਂਕੀ ਆ ਕੱਲੀ।
ਕੱਸ ਲਓ ਇੱਕ ਬੋਰਡ, ਇੱਕ ਪਾ ਲਓ, ਬਾਕੀ ਸਵੇਰੇ ਪਾਵਾਂਗੇ, ਇੱਥੇ 2 ਦਿਨ ਲਾਉਣੇ ਪੈਣੇ। ਰਤਨ ਭਾਈ ਆਓ ਇੱਧਰ। ਜਗਰੂਪ, ਇੱਕ ਬੰਦਾ ਨਾਲ ਲੈ ਲਾ, ਨਾਲ ਗੱਟੇ ਉਹਦੇ 2-3 ਗੱਟੇ ਰੱਖ ਲਾ, ਠੀਕ ਆ? ਬਾਕੀ ਰਾਸ਼ਨ ਰੱਖ ਲਓ। ਆ ਜਾਓ, ਕਿੱਧਰ ਗਿਆ ਉਹ ਬਾਈ ਲੋਕਲ ਕਿਹੜਾ ਇੱਥੇ? ਬਾਈ ਬ੍ਰਦਰ ਬਾਈ ਭੇਜ ਕੇ ਕਿਹੜਾ ਲਿਆਓ ਫੀਡ ਵਾਲਾ।
ਹੂੰ ਹੂੰ ਨਹੀਂ, ਉਹ ਦੇਤਾ ਉਹਨੂੰ। ਆ ਫੜੀ। ਹਾਂ, ਇੱਥੇ ਫੜ। ਇੱਧਰ ਹੋ ਜਾ। ਚੱਲ ਆਪਾਂ ਚੱਲੀਏ, ਜੈਕਟ ਲੈ ਲਾ। ਹੈਂ, ਪਿੱਛੇ ਤੱਕ, ਪਿੱਛੇ ਤੱਕ। ਥੱਲੇ ਇੱਕ ਮਿੰਟ ਬੰਦ ਕਰ ਦੇ।